ਹੈਲੋ ਗਾਇਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਾਇਸ, ਅੱਜ ਆਪਾਂ ਚੱਲੇ ਆਂ ਮਾਛੀਵਾੜੇ। ਆਓ ਹੁਣ ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਈਏ। ਗਾਇਸ, ਤੁਸੀਂ ਦੇਖ ਸਕਦੇ ਹੋ PAP ਪਹੁੰਚ ਚੁੱਕੇ ਆ ਆਪਾਂ। ਦੇਖ ਸਕਦੇ ਹੋ, ਚੈੱਕ ਕਰੋ ਹਾਈਵੇ ਦਾ view. Guys, channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਦੇਖ ਸਕਦੇ ਹੋ ਗਾਇਸ, ਕੰਮ ਚੱਲਦਾ ਪਿਆ ਹੈ ਪੁਲ ਦਾ। ਦੇਖ ਸਕਦੇ ਹੋ ਗਾਇਸ, ਟਰੈਕਟਰ ਵੇਖ ਸਕਦੇ ਹੋ ਕਿੰਨਾ ਉੱਪਰ ਟਰਾਲੀ ਤੇ ਚੜਾਇਆ, ਅੱਗੇ ਇੱਕ ਹੋਰ ਟਰੈਕਟਰ ਆ। ਦੇਖ ਸਕਦੇ ਹੋ ਗਾਇਸ, ਸੜਕ ਬਣਦੀ ਪਈ ਹੈ ਨਵੀਂ। ਗਾਇਸ, ਹੁਣ ਗੱਡੀ ਦੇ ਵਿੱਚ ਆਪਾਂ ਪਵਾਉਣ ਲੱਗੇ ਆ ਪੈਟਰੋਲ। ਤੁਸੀਂ ਦੇਖ ਸਕਦੇ ਹੋ ਇੰਡੀਅਨ ਆਇਲ ਦਾ ਪੰਪ ਆ। ਦੇਖ ਸਕਦੇ ਹੋ ਗਾਇਸ, ਪੰਪ ਬਹੁਤ ਵੱਡਾ ਆ। ਬਹੁਤ ਵਧੀਆ ਗਾਇਸ ਇਹਨਾਂ ਦਾ ਪੈਟਰੋਲ ਹੁੰਦਾ ਆ। ਦੇਖ ਸਕਦੇ ਹੋ, ਚੈੱਕ ਕਰੋ ਪੰਪ ਦਾ ਵਿਊ। ਦੇਖ ਸਕਦੇ ਹੋ ਅੱਗੇ XUV 500 ਖਲੋਤੀ ਹੋਈ ਆ। ਹੁਣ ਗਾਇਸ ਆਪਾਂ 2000 ਦਾ ਪਵਾਉਣਾ ਪੈਟਰੋਲ। ਦੇਖ ਸਕਦੇ ਹੋ ਮੀਟਰ ਚੱਲਦਾ ਪਿਆ ਆ। ਇਸ 2000 ਦਾ ਪਵਾਉਣਾ ਆਪਾਂ ਪੈਟਰੋਲ। ਚੈੱਕ ਕਰੋ ਗਾਇਸ ਪੰਪ ਦਾ view. Guys, channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਇਸ ਨੂੰ ਗੱਡੀ ਦੇ ਵਿੱਚ ਪੈ ਚਲਾ ਪੈਟਰੋਲ, ਦੇਖ ਸਕਦੇ ਹੋ ਤੁਸੀਂ। ਇਸ ਗੱਡੀ ਦੇ ਵਿੱਚ ਪਾ ਲਿਆ ਪੈਟਰੋਲ। ਗੂਗਲ ਮੈਪ ਤੇ ਆਪਾਂ ਲਾ ਲਈ ਹੈ ਲੋਕੇਸ਼ਨ। ਗਾਇਸ, ਚੈੱਕ ਕਰੋ ਹਾਈਵੇ ਦਾ ਵਿਊ, ਕਿੰਨੀ ਹਰਿਆਲੀ ਹਰਿਆਲੀ ਆ, ਕਿੰਨੇ ਸੋਹਣੇ ਬੂਟੇ ਲੱਗਦੇ ਆ ਲੱਗੇ ਹੋਏ। ਗਾਇਸ, ਜ਼ਰੂਰ ਇੱਕ ਬੂਟਾ ਲਾਇਆ ਕਰੋ। ਗਾਇਸ, ਚੈੱਕ ਕਰੋ ਹਾਈਵੇ ਦਾ ਵਿਊ ਕਿੰਨਾ ਸੋਹਣਾ ਆ, ਤੁਸੀਂ ਦੇਖ ਸਕਦੇ ਹੋ। Channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਗੁਰਦੁਆਰਾ ਸਾਹਿਬ ਵਿਖੇ ਪਹੁੰਚ ਚੁੱਕੇ ਹਾਂ। ਗੱਡੀ ਆਪਾਂ ਲਾਉਣ ਲੱਗੇ ਆ ਪਾਰਕਿੰਗ 'ਚ, ਦੇਖ ਸਕਦੇ ਹੋ। ਗਾਇਸ, ਆਪਾਂ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਚੁੱਕੇ ਹਾਂ। ਆਓ ਹੁਣ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰੀਏ। ਗਾਇਸ, ਦਰਸ਼ਨ ਕਰੋ ਗੁਰਦੁਆਰਾ ਸਾਹਿਬ ਜੀ ਦੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਆਓ ਹੁਣ ਆਪਾਂ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਬਾਬਾ ਜੀ ਕੋਲੋਂ ਸਰਵਣ ਕਰੀਏ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ, ਜਿਨ੍ਹਾਂ ਨੇ ਲਖਤੇ ਜਿਗਰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦੀਆਂ ਚਮਕੌਰ ਦੀ ਗੜ੍ਹੀ ਵਿੱਚ ਸ਼ਹਾਦਤਾਂ ਹੁੰਦੀਆਂ ਹਨ। ਪੰਜ ਪਿਆਰਿਆਂ ਦਾ ਹੁਕਮ ਮੰਨ ਕੇ ਕਲਗੀਧਰ ਪਾਤਸ਼ਾਹ ਤਾੜੀ ਮਾਰ ਕੇ ਚਮਕੌਰ ਦੀ ਗੜ੍ਹੀ ਤੋਂ ਪੰਥ ਦਾ ਹੁਕਮ ਮੰਨ ਕੇ ਮਾਛੀਵਾੜਾ ਸਾਹਿਬ ਵੱਲ ਆਉਂਦੇ ਹਨ। ਝਾੜ ਸਾਹਿਬ ਤੋਂ ਹੁੰਦੇ ਹੋਏ ਸਤਿਗੁਰੂ, ਸਾਹਮਣੇ ਖੂਹ ਸਾਹਿਬ ਹੈ, ਜਿੱਥੇ ਆ ਕੇ ਸਤਿਗੁਰੂ ਨੇ ਜਲ ਛਕਿਆ। ਖੂਹ ਵਿੱਚੋਂ ਪਾਣੀ ਕੱਢਣ ਵਾਲੀ ਟਿੰਡ ਲੈ ਕੇ ਐਸ ਜੰਡ ਸਾਹਿਬ ਦੇ ਹੇਠਾਂ ਕਲਗੀਧਰ ਪਾਤਸ਼ਾਹ ਨੇ ਆਰਾਮ ਕੀਤਾ, ਕਿਉਂਕਿ ਸਤਿਗੁਰੂ 6 ਪੋਹ ਦੀ ਸਾਰੀ ਰਾਤ ਜਾਗੇ, 7 ਪੋਹ ਦੀ ਸਾਰੀ ਰਾਤ ਜਾਗੇ, 8 ਪੋਹ ਦੀ ਸਾਰੀ ਰਾਤ ਨੂੰ ਸਫ਼ਰ ਕੀਤਾ ਔਰ 9 ਪੋਹ ਦੀ ਰਾਤ ਨੂੰ ਮਹਾਰਾਜ ਜੀ ਇੱਥੇ ਪਹੁੰਚੇ ਔਰ ਵਿਛੜੇ ਹੋਏ ਸਤਿਗੁਰੂ ਤੋਂ ਤਿੰਨ ਸਿੰਘ ਇੱਥੇ ਸਤਿਗੁਰੂ ਨੂੰ ਮਿਲੇ, ਪਿਆਰੇ ਭਾਈ ਦਇਆ ਸਿੰਘ, ਪਿਆਰੇ ਭਾਈ ਧਰਮ ਸਿੰਘ, ਭਾਈ ਮਾਨ ਸਿੰਘ। ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਬੇਨਤੀ ਰੂਪ ਵਿੱਚ ਦਰਦ ਸਾਂਝਾ ਕਰਨ ਲੱਗੇ ਕਿ ਪਾਤਸ਼ਾਹ, ਪਰਿਵਾਰ ਵਿਛੜ ਗਿਆ ਹੈ, ਆਨੰਦਪੁਰ ਛੱਡਣਾ ਪਿਆ, ਪੁੱਤਰਾਂ ਦੀਆਂ ਸ਼ਹਾਦਤਾਂ ਹੋ ਗਈਆਂ ਨੇ, ਛੋਟੇ ਸਾਹਿਬਜ਼ਾਦਿਆਂ ਦਾ ਪਤਾ ਨਹੀਂ, ਮਾਤਾ ਗੁਜਰ ਕੌਰ ਵਿਛੜ ਗਏ ਹਨ। ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਉਸ ਸਮੇਂ ਗੁਰਸਿੱਖਾਂ ਨੂੰ ਆਪਣੇ ਹਿਰਦੇ ਦੀ ਚੜ੍ਹਦੀ ਕਲਾ ਬਿਆਨ ਕਰਨ ਵਾਸਤੇ ਇਹ ਸ਼ਬਦ ਉਚਾਰਨ ਕੀਤਾ, ਖਿਆਲ ਪਾਤਸ਼ਾਹੀ 10ਵੀਂ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਸਤਿਗੁਰੂ ਸਮੁੱਚੇ ਇਸ ਸ਼ਬਦ ਦੇ ਵਿੱਚ ਆਪਣੀ ਆਤਮਿਕ ਅਡੋਲਤਾ ਸਤਿਗੁਰੂ ਦਰਸਾ ਰਹੇ ਸਨ। ਇੱਥੋਂ ਹੀ ਫਿਰ ਭਾਈ ਗੁਲਾਬਾ, ਭਾਈ ਪੰਜਾਬਾ ਆਪਣੇ ਘਰ ਮਹਾਰਾਜ ਜੀ ਨੂੰ ਲੈ ਕੇ ਗਏ, ਜਿੱਥੇ ਗੁਰਦੁਆਰਾ ਚੁਬਾਰਾ ਸਾਹਿਬ ਸੁਭਾਏਮਾਨ ਹੈ। ਚੁਬਾਰਾ ਸਾਹਿਬ ਵਿਖੇ ਮਾਤਾ ਹਰਦਈ ਜੀ ਨੇ ਗੁਰੂ ਜੀ ਦੇ ਦਰਸ਼ਨ ਕਰਕੇ ਬਸਤਰ ਭੇਟ ਕੀਤੇ, ਆਪਣਾ ਜਨਮ, ਆਪਣਾ ਜੀਵਨ ਉਸਨੇ ਸਫਲਾ ਕੀਤਾ। ਚੁਬਾਰੇ ਦੇ ਵਿੱਚ ਸਤਿਗੁਰੂ ਜੀ ਦਾ ਨਿਵਾਸ ਸੀ ਤੇ ਘੋੜਿਆਂ ਦੇ ਸੁਦਾਗਰ ਦੋ, ਗਨੀ ਖਾਂ, ਨਬੀ ਖਾਂ, ਬੜੇ ਪਿਆਰ ਭਾਵਨਾ ਨਾਲ ਆਏ, ਬੇਨਤੀ ਕੀਤੀ, ਮਹਾਰਾਜ, ਸਾਡੇ ਘਰ ਵੀ ਚਰਨ ਪਾਓ। ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੂੰ ਸੁੰਦਰ ਘੋੜੇ, ਕੀਮਤੀ ਘੋੜੇ ਲਿਆ ਕੇ ਦਿੰਦੇ ਸਨ। ਜੋ ਘੋੜਿਆਂ ਦੇ ਸੁਦਾਗਰ ਸਨ, ਪਾਤਸ਼ਾਹ ਨੂੰ ਬੜੇ ਸਤਿਕਾਰ ਨਾਲ ਆਪਣੇ ਘਰ ਲੈ ਕੇ ਗਏ। ਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਪਨਾਹ ਦਿੱਤੀ। ਜਦੋਂ ਪਹਿਰੇ ਸਖਤ ਹੁੰਦੇ ਦੇਖੇ ਤਾਂ ਭਾਈ ਗਨੀ ਖਾਂ ਨੇ ਬੇਨਤੀ ਕੀਤੀ, ਮਹਾਰਾਜ, ਤੁਸੀਂ ਸਾਡੇ ਉੱਚ ਦੇ ਪੀਰ ਬਣੋ, ਅਗਲੇ ਸਫ਼ਰ ਵਿੱਚ ਤੁਹਾਨੂੰ ਲੈ ਕੇ ਚੱਲੀਏ, ਤੁਹਾਡੀ ਸੇਵਾ ਕਰਨੀ ਸਾਡੇ ਲਈ ਸੁਖਾਲੀ ਹੋ ਜਾਏ। ਗੁਰੂ ਜੀ ਨੇ ਉੱਚ ਦਾ ਪੀਰ ਬਣਨਾ ਪ੍ਰਵਾਨ ਕਰ ਲਿਆ।
ਪਲੰਘ ਤੇ ਗੁਰੂ ਜੀ ਚੌਂਕੜਾ ਲਗਾ ਕੇ ਬੈਠ ਗਏ ਔਰ ਭਾਈ ਗਨੀ ਖਾਂ, ਭਾਈ ਨਬੀ ਖਾਂ ਨੇ ਅਗਲੇ ਪਾਵਿਆਂ ਤੋਂ ਮੋਢਾ ਦਿੱਤਾ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਨੇ ਪਿਛਲੇ ਪਾਵਿਆਂ ਤੋਂ ਮੋਢਾ ਦਿੱਤਾ, ਭਾਈ ਮਾਨ ਸਿੰਘ ਨੇ ਚੌਰ ਕੀਤਾ। ਔਰ ਜਦੋਂ ਸ਼ਹਿਰ ਤੋਂ ਕੁਝ ਹਟਵਾਂ ਮਾਛੀਵਾੜੇ ਤੋਂ ਗਏ ਤਾਂ ਅਚਾਨਕ ਹੀ ਦਿਲਾਵਰ ਖਾਨ ਨੇ ਨਾਕਾਬੰਦੀ ਕੀਤੀ ਹੋਈ ਸੀ, ਜਿਸ ਨੇ ਸ਼ਨਾਖਤ ਵਾਸਤੇ ਪੁੱਛਿਆ ਤਾਂ ਗੁਰੂ ਮਹਾਰਾਜ ਸਤਿਗੁਰੂ ਜੀ ਆਖਣ ਲੱਗੇ, ਵੇਖੋ ਸਾਡੇ ਤਾਂ ਇਸ ਇਲਾਕੇ ਵਿੱਚ ਬਹੁਤ ਮੁਰੀਦ ਨੇ। ਉਸ ਸਮੇਂ ਮਹਾਰਾਜ ਜੀ ਸਤਿਗੁਰੂ ਜੀ ਨੂੰ ਰੋਕਿਆ ਗਿਆ। ਸੂਰਜ ਪ੍ਰਕਾਸ਼ ਦੀ ਕਥਾ ਵਿੱਚ ਹੈ ਕਿ ਪੂਰੀ ਰਾਤ ਸਤਿਗੁਰੂ ਜੀ ਉੱਥੇ ਠਹਿਰੇ। ਫਿਰ ਨੂਰਪੁਰ ਦਾ ਕਾਜੀ ਅਨਾਇਤ ਅਲੀ ਅਤੇ ਸਨੋਹ ਦਾ ਕਾਜੀ ਨੂਰ ਮੁਹੰਮਦ, ਦੋ ਕਾਜ਼ੀਆਂ ਦੀ ਸ਼ਨਾਖਤ ਕਰਵਾਈ ਗਈ, ਜਿਨ੍ਹਾਂ ਨੇ ਸਿਜਦਾ ਕੀਤਾ। ਕਹਿਣ ਲੱਗੇ, ਸਾਡੇ ਪੀਰਾਂ ਦੇ ਪੀਰ ਹਨ, ਅੱਲਾ ਦਾ ਨੂਰ ਹਨ, ਇਹਨਾਂ ਨੂੰ ਅੱਗੇ ਜਾਣ ਦਿੱਤਾ ਜਾਏ। ਪਾਤਸ਼ਾਹ ਜੀ ਦੀ ਸ਼ਨਾਖਤ ਤੋਂ ਬਾਅਦ ਦਿਲਾਵਰ ਖਾਨ ਨੇ ਵੀ ਜਥਾ ਸ਼ਕਤ ਭੇਟਾ ਅਰਪਣ ਕਰਕੇ ਗੁਰੂ ਜੀ ਨੂੰ ਅੱਗੇ ਰਵਾਨਾ ਕੀਤਾ। ਗੁਰੂ ਮਹਾਰਾਜ ਜੀ ਦੇ ਇਹ ਚਾਰ ਅਸਥਾਨ ਹਨ ਜਿੱਥੇ ਆਪਾਂ ਹਾਜ਼ਰੀ ਭਰ ਰਹੇ ਹਾਂ। ਗੁਰਦੁਆਰਾ ਚਰਨ ਕਮਲ ਸਾਹਿਬ, ਇਹ ਜੰਡ ਸਾਹਿਬ ਗੁਰੂ ਪਾਤਸ਼ਾਹ ਦਾ ਪੁਰਾਤਨ ਅੱਜ ਵੀ ਸਾਨੂੰ ਸਤਿਗੁਰੂ ਜੀ ਦੇ ਯਾਦ ਦਿਵਾਉਂਦਾ ਹੈ। ਗੁਰਦੁਆਰਾ ਚੁਬਾਰਾ ਸਾਹਿਬ, ਜਿੱਥੇ ਉਹ ਮੱਟ ਪਿਆ ਹੈ ਜਿਸ ਵਿੱਚ ਬਸਤਰ ਰੰਗੇ ਗਏ, ਨਿਸ਼ਾਨੀ ਅੱਜ ਵੀ ਮੌਜੂਦ ਹੈ। ਗੁਰਦੁਆਰਾ ਭਾਈ ਗਨੀ ਖਾਂ ਨਬੀ ਖਾਂ ਸਾਹਿਬ, ਉੱਥੇ ਮਹਾਰਾਜ ਦਾ ਹੱਥ ਲਿਖਤ ਹੁਕਮਨਾਮੇ ਦਾ ਦਰਸ਼ਨ ਹੁੰਦਾ ਹੈ। ਜਦੋਂ ਚੌਥੇ ਅਸਥਾਨ ਗੁਰਦੁਆਰਾ ਕਿਰਪਾਨ ਭੇਟ ਜਾਵਾਂਗੇ ਤੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਇਤਿਹਾਸਕ ਪੁਰਾਤਨ ਖੂਹ ਹੈ, ਜੋ ਆਪਾਂ ਨੂੰ ਸਤਿਗੁਰੂ ਗੁਰੂ ਮਹਾਰਾਜ ਜੀ ਦੇ ਇਹ ਚਾਰ ਸਥਾਨ ਹਨ। ਗੁਰੂ ਕਿਰਪਾ ਕਰਨ ਯਾਤਰਾ ਸਫਲੀ ਹੋਵੇ। ਇਹਨਾਂ ਵੀਰਾਂ ਦਾ, ਚੈਨਲ ਵਾਲਿਆਂ ਵੀਰਾਂ ਦਾ ਵੀ ਧੰਨਵਾਦ ਹੈ, ਉਪਰਾਲਾ ਜੋ ਕਰਦੇ ਹਨ, ਕਥਾ ਕਹਾਣੀਆਂ ਗੁਰੂ ਮਹਾਰਾਜ ਜੀ ਦੇ ਵਿਚਾਰ ਨੂੰ ਘਰ ਘਰ ਪਹੁੰਚਾਉਂਦੇ ਹਨ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਾਇਸ, ਤੁਸੀਂ ਬਾਬਾ ਜੀ ਤੋਂ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਸਰਵਣ ਕਰ ਲਿਆ ਹੋਵੇਗਾ। ਬਾਬਾ ਜੀ ਇਤਿਹਾਸ ਦੇ ਵਿੱਚ ਜ਼ਿਕਰ ਕਰ ਰਹੇ ਸੀਗੇ ਖੂਹ ਦਾ, ਜਿੱਥੇ ਮਹਾਰਾਜ ਜੀਆਂ ਨੇ ਪੰਜ ਇਸ਼ਨਾਨਾ ਕੀਤਾ ਤੇ ਜਲ ਛਕਿਆ। ਉਸ ਖੂਹ ਦੇ ਦਰਸ਼ਨ ਕਰੀਏ। ਗਾਇਸ, ਦਰਸ਼ਨ ਕਰੋ ਖੂਹ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਗਾਇਸ, ਆਪਾਂ ਬਹੁਤ ਹੀ ਵਡਭਾਗੇ ਹਾਂ, ਇਸ ਖੂਹ ਦੇ ਦਰਸ਼ਨ ਕਰ ਰਹੇ ਹਾਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਗਾਇਸ, ਤੁਸੀਂ ਜ਼ਰੂਰ ਗੁਰਦੁਆਰਾ ਸਾਹਿਬ ਜੀ ਆਓ, ਦਰਸ਼ਨ ਕਰੋ ਖੂਹ ਦੇ, ਉਸ ਜੰਡ ਦੇ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਦਰਸ਼ਨ ਕਰੋ ਖੂਹ ਦੇ। ਦੇਖ ਸਕਦੇ ਹੋ ਵਾਹਿਗੁਰੂ ਜੀ, ਟਿੰਡਾਂ ਵੀ ਹਲੇ ਤੱਕ ਲੱਗੀਆਂ ਹੋਈਆਂ ਆ, ਦੇਖ ਸਕਦੇ ਹੋ ਤੁਸੀਂ।
Guys, channel like, share, comment, subscribe ਜ਼ਰੂਰ ਕਰਿਆ ਕਰੋ, ਬੈਲ ਆਈਕਨ ਜ਼ਰੂਰ ਕਰਿਆ ਕਰੋ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਗਾਇਸ, ਇਹ ਖੂਹ ਦਾ ਇਤਿਹਾਸ ਲਿਖਿਆ ਹੋਇਆ ਆ।
ਗਾਇਸ, ਹੁਣ ਆਓ ਆਪਾਂ ਜੰਡ ਸਾਹਿਬ ਜੀ ਦੇ ਦਰਸ਼ਨ ਕਰਨ ਚੱਲੀਏ।
ਵਾਹਿਗੁਰੂ ਜੀ, ਦਰਸ਼ਨ ਕਰੋ ਜੰਡ ਸਾਹਿਬ ਜੀ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ, ਆਪਾਂ ਬਹੁਤ ਹੀ ਵਡਭਾਗੇ ਹਾਂ ਜੋ ਇਸ ਜੰਡ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹਾਂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਤੁਸੀਂ ਬਾਬਾ ਜੀ ਤੋਂ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਸਰਵਣ ਕਰ ਲਿਆ ਹੋਵੇਗਾ। ਜੇ ਮੇਰੇ ਤੋਂ ਵੀਡੀਓ ਬਣਾਉਂਦਿਆਂ ਕੋਈ ਵੀ ਗਲਤੀ ਹੁੰਦੀ, ਮਾਫ ਕਰਿਓ। Channel like, share, comment, subscribe ਜ਼ਰੂਰ ਕਰਿਓ, ਬੈਲ ਆਈਕਨ ਜ਼ਰੂਰ ਕਰਿਓ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।